ਠੀਕ ਹੈ ਨਾ?
ਫੋਨੇ ਵਧੀਆ ਇੰਨਾ ਸੋਹਣੇ ਹੈ ਤਾਂ ਇੰਨੀ ਕੇ।
ਕਿਉਂ ਸਾਲਿਆ, ਤੈਨੂੰ ਕੀ ਹੈ, ਤੇਰੇ ਮੂੰਹ ਚ ਲਾਲਾਂ ਡਿੱਗਦੀਆਂ।
ਇੱਥੇ ਹੋਣੇ ਆ ਭਾਜੀ।
ਕਿੱਧਰਲੀ ਸਾਈਡ ਤੇ? ਪਤਾ ਤੁਸੀਂ ਵੀ ਉੱਦਾਂ ਹੀ ਲੱਭਣ ਦੇ ਹਜੇ। ਲੋ ਵੀ ਰੰਗ ਲੱਗੇ ਆ ਲਾਉਣ।
ਪਾਇਆ ਕਾਲਾ ਪਾਇਆ।
ਹਰਾ ਆ ਇਹ। ਹਾਂਜੀ, ਕਿੱਦਾਂ ਚੜ੍ਹਦੇ ਤੇ ਲਹਿੰਦੇ ਵਾਲਿਓ, ਕੀ ਹਾਲ ਚਾਲ ਨੇ? ਸਾਰੇ ਭਰਾਵਾਂ ਨੂੰ ਦਿਲੋਂ ਸਤਿ ਸ੍ਰੀ ਅਕਾਲ ਆ ਤੇ ਕਰਦੇ ਆ ਅੱਜ ਵੀਡੀਓ ਸਟਾਰਟ। ਤੇ ਪਹਿਲਾਂ ਚੱਲੇ ਆਪਾਂ, ਪਹਿਲਾਂ ਕਬੂਤਰੀਆਂ ਉਡਾ ਦਈਏ, ਇਹਨਾਂ ਨੂੰ ਡੱਕ ਦਈਏ ਖੁੱਡੇ 'ਚ। ਤੇ ਉਦੋਂ ਬਾਅਦ ਹੁਣ ਜਾਣਾ ਆਪਾਂ ਪਿੰਡ ਕਰਨਾਣੇ, ਰਾਜਾ ਸਾਹਿਬ ਦੇ ਕੋਲ ਆ, ਉੱਥੇ ਦੇ ਕੇ ਆਉਣੀ ਆ ਐਂਟਰੀ ਜਾ ਕੇ। ਪਹਿਲਾਂ ਐਂਟਰੀ ਦੇ ਕੇ ਆਈਏ, ਫੇਰ ਆ ਕੇ ਦੇਖਦੇ ਆ ਕੀ ਸਮਾਚਾਰ ਆ ਤੇ ਉੱਥੇ ਵੀ ਤੁਹਾਨੂੰ ਦਿਖਾਵਾਂਗੇ ਕੀ ਗੱਲਬਾਤ ਹੁੰਦੀ ਪਈ ਆ, ਕਿੰਨੇ ਕੁ ਬੰਦੇ ਆਏ ਆ, ਕਿੰਨੇ ਕੁ ਨਹੀਂ। ਆਜੋ ਫੇਰ ਮਿਲ। ਲੋ ਵੀ ਕਬੂਤਰੀਆਂ ਛੱਡਤੀਆਂ ਪੰਜੇ ਹੀ, ਇੱਕ ਨਹੀਂ ਉਡਾਈ ਉਹ ਕਿਉਂਕਿ ਉਹ ਬਹਿ ਜਾਂਦੀ ਮਗਰੋਂ, ਫਿਰ ਕੋਈ ਦੇਖਣਾ ਪੈਂਦਾ ਹਨਾ। ਤੇ ਆਜੋ ਫਿਰ ਬਾਬੇ ਚੱਲਦੇ ਆ ਉੱਥੇ ਪਿੰਡ ਕਰਨਾਣੇ, ਐਂਟਰੀ ਦੇ ਕੇ ਆਉਂਦੇ ਆ। ਤੇ ਲੋ ਵੀ ਬਾਬਿਓ, ਚੱਲੇ ਆ ਸ਼ੀਲੇ ਨੂੰ ਲੈਣ, ਸ਼ੀਲੇ ਨੂੰ ਲੈ ਕੇ ਤੇ ਸਿੱਧਾ ਹੀ ਆਪਾਂ ਪਿੰਡ ਕਰਨਾਣੇ ਬਾਜੀ ਤੇ। ਆਇਓ ਫਿਰ। ਲੋ ਵੀ ਸ਼ੀਲਾ ਵੀ ਲੈ ਲਿਆ ਨਾਲ ਤੇ ਚੱਲੇ ਆ ਹੁਣ। ਕਿੱਥੇ ਚੱਲੇ ਆ? ਪਿੰਡ ਕਰਨਾਣੇ। ਖਿੱਚਦੇ ਕੰਮ ਨੂੰ। ਲੋ ਵੀ ਪਿੰਡ ਬੰਗਿਆ, ਸ਼ਹਿਰ ਬੰਗਿਆ ਪਹੁੰਚ ਗਏ ਸੱਚ। ਤੇ ਹੁਣ ਇੱਥੋਂ ਪਤਾ ਕਰਦੇ ਆ ਪਿੰਡ ਕਰਨਾਣਾ ਇੱਥੇ ਕਿੱਥੇ ਆ? ਕਰਨਾਣਾ ਪਿੰਡ ਉਹ ਨਵੇਂ ਉਧਰ ਰਾਜਾ ਸਾਹਿਬ ਵੱਲ ਨੂੰ। ਅੱਛਾ। ਲੋ ਬਾਬੇ ਆ ਜਾਂਦਾ ਰਾਜਾ ਸਾਹਿਬ ਨੂੰ ਤੇ ਆਪਾਂ ਚੱਲਦੇ ਆ ਸਿੱਧੇ ਹੀ। ਲੋ ਵੀ ਪਿੰਡ ਕਰਨਾਣੇ ਪਹੁੰਚ ਗਏ। ਹੁਣ ਲੱਭੀਏ ਕਿੱਥੇ ਬੈਠੇ ਆ ਬੰਦੇ ਤੇ ਫਿਰ ਉਹਨਾਂ ਨੂੰ ਐਂਟਰੀਆਂ ਦੇ ਕੇ ਤੇ ਜਾਂਦੇ ਆ ਘਰੇ, ਜਾ ਕੇ ਆਪਣਾ ਦੇਖਦੇ ਆ ਕਬੂਤਰਾਂ ਦਾ ਹਾਲ ਚਾਲ, ਕਿਹੜੇ ਉੱਡਦੇ ਆ ਤੇ ਕਿਹੜੇ ਬਹਿ ਗਏ। ਇਹ ਇੱਥੇ ਕੀ ਆ ਯਾਰ? ਆਹ ਨਿਆਣੇ ਆਉਣ ਡੇ ਆਹੋ।
ਸਕੂਲੇ ਤਾਂ ਸਕੂਲ ਤਾਂ ਹੀ ਲੱਗਦਾ।
ਯਾਰ ਸਕੂਲ ਕਿੱਥੇ ਇੱਥੇ? ਪ੍ਰਾਇਮਰੀ ਸਕੂਲ ਹਾਂ ਯਹੀ ਹੈ। ਆਹੋ ਪ੍ਰਾਇਮਰੀ ਸਕੂਲ ਅੱਗੇ ਆ। ਚਲੋ ਜੀ, ਇੱਥੋਂ ਦੀ ਪਾ, ਇੱਥੋਂ ਦੀ ਪਾ।
ਕਿੱਧਰ ਜਾਓਗੇ?
Okay, thank you.
ਇੱਥੇ ਹੋਣੇ ਆ ਭਾਜੀ।
ਕਿੱਧਰਲੀ ਸਾਈਡ ਤੇ? ਪਤਾ ਤੁਸੀਂ ਵੀ ਉੱਦਾਂ ਹੀ ਲੱਭਣ ਦੇ ਹਜੇ।
ਇੱਥੇ ਹੀ ਆ ਮਿੱਤਰੋ।
ਯਾਰ ਸਕੂਲ ਹੀ ਨਹੀਂ ਲੱਭਣ ਡਿਆ ਬਾਬਿਓ। ਇਹ ਪਿੰਡੋਂ ਬਾਹਰ ਹੀ ਆ, ਆ ਲੱਗਦਾ ਮੂਹਰੇ ਆ ਦੇ।
ਇੱਥੇ ਹੀ ਆ ਮਿੱਤਰੋ।
ਆ ਕਾਹਲੀ ਪਾਈ ਮੈਂ ਨਾ Kabootar ਉਡਾਉਣ ਦਿੱਤੇ ਆ। ਸਵੇਰੇ ਇਹ ਬੰਦੇ ਆਏ ਨਹੀਂ। ਅਸੀਂ ਖੜੇ ਆ, ਦੋ ਵੀਰ ਆ ਖੜੇ ਆ। ਹੋਰ ਕਿੱਦਾਂ ਵੀ, ਠੀਕ ਆ? ਤੇ ਇੱਕ ਉਹ ਬਾਈ ਸਾਡੇ ਨਾਲ ਹੋਰ ਖੜਾ ਇੱਕ, ਉਹ ਫੋਨ ਤੇ ਲੱਗਾ ਆ। ਲੋ ਵੀ ਛੋਲੇ ਭਟੂਰੇ। ਕੀ ਖਾਣ ਲੱਗਾ ਓਏ?
ਛੋਲੇ ਭਟੂਰੇ।
ਭਟੂਰੇ ਵਾਲਾ ਭਟੂਰਾ ਦੇ ਨਹੀਂ ਰਿਹਾ ਹਜੇ।
ਲਓ ਜੀ,
ਚੱਕੋ ਬਈ, ਆਇਓ।
ਚੱਕੋ ਵੀ ਮੁੰਡਿਓ।
ਹਾਂਜੀ, ਕਿੱਦਾਂ ਵੀ ਹੀਲੇ, ਕਿੱਦਾਂ ਫੇ ਐਂਟਰੀ?
ਵਧੀਆ ਐਂਟਰੀ ਅੱਜ ਭਰਾਵਾ, ਕੀ ਕਰੀਏ, ਸੱਦ ਲਾਂਦੇ ਬੰਦੇ, ਆਪ ਘਰੋਂ ਨਹੀਂ ਨਿਕਲਦੇ ਹੈਗੇ।
ਚੱਲ ਐਂਟਰੀ ਹੋ ਗਈ ਆਪਣੀ।
ਹਾਂ, ਐਂਟਰੀ ਤਾਂ ਹੋ ਗਈ ਉੱਦਾਂ ਆਪਣੀ, ਪਰ ਫੇਰ ਵੀ ਤਾਂ ਯਾਰ ਕਰਨਾ ਨਹੀਂ ਚਾਹੀਦਾ।
ਹਾਂ,
ਤੇ ਐਂਟਰੀ ਤਾਂ ਹੋ ਗਈ ਆ, ਪਰ ਸੱਦ ਕੇ ਤਾਂ ਟਾਈਮ ਤੇ ਅੱਧਾ ਪੌਣਾ ਘੰਟਾ ਫੇਰ ਵੀ ਅਸੀਂ ਉਡੀਕਦੇ ਰਹੇ ਆ ਹਨਾ, 11 ਵਜੇ ਤੱਕ।
ਹੋਰ ਫੇਰ? ਹਾਂ, ਉਹ ਕੰਮ ਖਰਾਬ ਆ। ਉਹਨੇ ਉਹ ਰਿਕਾਰਡਿੰਗ ਪਾਈ ਸੀ ਉਹਨਾਂ ਨੇ ਉੱਦਾਂ, ਪਰ ਆਪਣੇ ਤੱਕ ਪਹੁੰਚੀ ਨਹੀਂ ਉਹ ਰਿਕਾਰਡਿੰਗ ਨਹੀਂ ਪਹੁੰਚੀ ਸਾਡੇ ਤੱਕ।
ਪਹੁੰਚੀ ਨਹੀਂ ਹੈ, ਸ਼ੇਅਰ ਨਹੀਂ ਹੋਈ। ਹਾਂ ਹੂੰ ਹੂੰ
ਹਾਂ, ਸ਼ੇਅਰ ਘੱਟ ਹੋਈ ਹੋਊਗੀ। ਬਾਕੀ 8-10 Kabootar ਉੱਥੇ ਬੰਦੇ ਹੋਰ ਵੀ ਸੀ ਕਬੂਤਰਾਂ ਵਾਲੇ, 8-10 ਇਹੀ ਸੀਗੇ ਜਿਹੜੇ ਚੱਲ ਚੁਲ ਗਏ ਵਿਚਾਰੇ।
ਚੱਲ ਗਏ ਬਸ ਬਸ
ਹੋਰ ਠੀਕ ਠਾਕ ਆ ਵੀ?
ਬਸ ਵਧੀਆ।
ਆਹ ਲਓ ਵੀ, ਉੜੀ ਜਾਂਦੀਆਂ ਕਬੂਤਰੀਆਂ ਵੀ। ਚਾਰੇ ਹੀ ਪੰਜੇ ਹੀ ਸਵੇਰੇ ਆਪਾਂ ਉਡਾ ਕੇ ਚਲ ਗਏ ਸੀ। ਟਾਈਮ ਕਿੰਨਾ ਹੋ ਗਿਆ?
ਟਾਈਮ 2:03 ਹੋ ਗਏ।
ਫੋਨ ਕਰਨਾ ਇਹਨੂੰ।
2:03।
2:04 ਆ, ਤਿੰਨ ਨਹੀਂ ਆ।
ਹਾਂ, 4 ਹੋ ਗਏ, ਕੋਈ ਬੜੀ ਗੱਲ ਨਹੀਂ।
ਠੀਕ ਹੈ, ਠੀਕ ਹੈ ਬਈ, ਕੰਮ ਖਿੱਚੀ ਜਾਂਦੇ ਆ। ਚੋਬਰ ਕਹਿੰਦੇ ਆਹ ਰੱਤਾ ਜਿਹਾ ਵੀ ਛੱਡਿਆ, ਇਹ ਵੀ ਚੰਗਾ ਫਿਰਦਾ ਪਿਆ।
ਹਾਂ,
ਇਹ ਉਹਦਾ ਭਾ ਕੇ ਛੱਡਿਆ ਸੀ 12 ਕੁ ਵਜੇ।
ਨਾਲੇ ਛੱਡਿਆ ਕਰਨਾ ਇਹਦੇ ਸਵੇਰ।
ਇਹ ਹੁਣ ਸਵੇਰ ਤੋਂ ਨਾਲ ਹੀ ਤੁਰਿਆ ਕਰੂ।
ਹਾਂ
ਉਹ ਜਾਂਦਾ ਬਈ। ਬਾਕੀ ਚਾਰ ਰਾਣੀਆਂ ਆਪਣੀਆਂ ਆ ਤੇ ਇੱਕ ਆ ਹੋਰ ਆ ਵੀ ਆ ਗਈ ਥੱਲੇ। ਆ ਸ਼ੀਲੇ ਵਾਲੀ ਕੱਲ ਦੀ ਗਈ ਸੀਗੀ, ਕੱਲ ਦੀ ਨਹੀਂ ਆਈ ਘਰੇ, ਉਧਰ ਫਿਰ ਫੁਰ ਕੇ ਅੱਜ ਆ ਗਈ ਆ। ਉੱਥੇ ਟਾਵਰ ਜੇ ਤੇ ਬਹਿਣ ਲੱਗ ਪਈ ਕੁੜੀ ਆ ਨੇ। ਬਾਕੀ ਦੇਖੋ ਗਾਂਹ ਨਾ ਆਈ ਜਾਵੇ ਤਾਂ ਵਧੀਆ। ਉੱਦਾਂ ਟਾਵਰ ਤੇ ਰਹਿਣ ਲੱਗ ਪਈ ਸੀ ਉੱਥੇ, ਕੱਲ ਦੀ ਉੱਥੇ ਹੀ ਸੀਗੀ, ਅੱਜ ਆਈ ਉੱਡ ਕੇ ਘਰ ਨੂੰ। ਸ਼ੀਲੇ ਤੇ ਨਹੀਂ ਗਈ ਪਰ।
ਹਾਂ, ਜਿੱਤੀ ਇਹਦੀ ਭੈਣ ਦੋ ਬਾਜੀਆਂ, ਇਹਦੀ ਭੈਣ ਦੋ ਬਾਜੀਆਂ ਜਿੱਤੀ ਆ।
ਹੈਂ, ਇਹਦੀ ਹੋਈ ਕੋਈ ਨਹੀਂ, ਐਤਕੀ ਫੇਰ ਵੀ ਜਿੱਤੂਗੀ।
ਹਾਂ, ਹੋਰ ਆ ਗਈ, ਆ ਗਈ, ਨਾਲ ਆ ਗਈ।
ਆ ਦੇ ਆ ਗਈ, ਆ ਫਿਰਦੀ ਬਾਬੇ ਮੋਹਰੇ ਸਾਰਿਆਂ ਤੋਂ ਹੀ ਚਿੱਟੀ, ਜਿਹੜੇ ਚਿੱਟੇ ਰੰਗ ਦੀ ਆ। ਇਹ ਆਹ ਵਾਲੀ, ਇਹ ਆਹ ਆਹ ਵਾਲੀ, ਆਹ ਵਾਲੀ, ਆਹ ਵਾਲੀ, ਆਹ ਵਾਲੀ ਆ ਗਈ ਆ।
ਤਬਕਦੀ ਦੇਖਦਾ ਨਾ, ਤਬਕਦੀ ਆ।
ਹੈਂ, ਤਰਫਕਦੀ ਆ, ਡਰਦੀ ਆ ਪੂਰੀ।
ਹੂੰ
ਲੋ ਬਾਬੇ, ਜਿਹੜਾ ਉਦਣ ਆਪਣਾ ਘਸਦਾ ਸੀ ਚੰਗੀ ਤਰ੍ਹਾਂ, ਅੱਜ ਫੇਰ ਉਹੀ ਹਾਲ ਕਰਨ ਡਿਆ, ਘਸੀ ਜਾਂਦਾ। ਘੱਟੋ ਘੱਟ ਇਹਨੂੰ 4 ਘੰਟੇ ਦੇ ਲਗਭਗ ਹੋ ਗਿਆ, 3.5 4 ਘੰਟੇ ਫਿਰ ਗਿਆ ਇਹ। ਇਹ ਹੋ ਗਿਆ ਫੇਰ 3.5 4 ਘੰਟੇ ਇੱਥੇ ਕੁ ਲਾ ਗਿਆ ਟਾਈਮ। ਤੇ ਬਾਕੀ ਜਿਹੜੀਆਂ ਉਹ ਖੜੀਆਂ ਤਿੰਨ, ਹੁਣ ਬੈਠੂ ਇਹ।
ਹਜੇ ਵੀ ਨਹੀਂ ਮੰਨਦਾ ਬਈ। ਸ਼ੀਲੇ, ਕੀ ਕਰਨ ਲੱਗਾ?
ਮੈਂ ਰੰਗ ਬਣਾਵਾਂ।
ਅੱਛਾ, ਲਾਉਣ ਲੱਗਾ।
ਹੋਰ ਹੋਰ।
ਲੋ ਵੀ, ਰੰਗ ਲੱਗੇ ਆ ਲਾਉਣ। ਭਾਂ ਸੋਹਣਾ ਹੀ ਬੜਾ ਆਉਣ ਡਿਆ ਸ਼ੀਲੇ ਇੱਥੇ।
ਲੈ।
ਲੈ ਕੀ?
ਹੈਂ? ਮੈਂ ਕਿਹਾ ਫੋਨੇ ਵਧੀਆ ਇੰਨਾ ਸੋਹਣੇ ਹੈ ਤਾਂ ਇੰਨੀ ਕੇ।
ਕੀ ਕਹਿੰਦਾ? ਕਿਉਂ ਸਾਲਿਆ, ਤੈਨੂੰ ਕੀ ਆ? ਤੇਰੇ ਮੂੰਹ ਚ ਲਾਲਾਂ ਡਿੱਗਦੀਆਂ। ਹੁਣ ਕਿਹੜਾ ਬਣਾਉਣ ਲੱਗਾ ਆ?
ਆਹ ਬਲੈਕ।
ਕਾਲੀਆ। ਇਹ ਭਾਵੇਂ ਤੇਜ਼ ਜਿਹਾ ਰੱਖੀ ਸਾਲਾ।
ਤੇਜ਼ੀ ਰੱਖਿਆ ਇਹ।
ਕਾਲਾ। ਇਹ ਪਹਿਲਾਂ ਇੱਕ ਦੋ ਨੂੰ ਲਾ ਕੇ ਦੇਖਣਾ, ਉੱਡਦਾ ਤਾਂ ਨਹੀਂ। ਉਹ ਇੱਕ ਵਾਰੀ ਲਾਇਆ ਸੀ, ਚੇਤਾ? ਉਹ ਕੁੜੀ ਜਾਵੇ ਦਾ ਰੰਗ ਹੀ ਦੂਜਾ ਬਣ ਗਿਆ, ਉਹ ਬਾਅਦ ਲਾਲ ਬਣ ਗਿਆ। ਉਹ ਲਾਇਆ ਕਾਲਾ।
ਹਾਂ।
ਕਿਤੇ ਆ ਦੇ ਬਾਬੇ, ਫੇਰ ਘਸਦਾ ਹੀ ਫਿਰਦਾ ਇਹ। ਉਹਨਾਂ ਨੂੰ ਪਾ ਦਈਏ ਗਿਰੀਆਂ ਕੁੜੀਆਂ, ਮੈਂ ਕਹਿੰਦਾ ਜਿਹੜੀਆਂ ਬਹਿ ਗਈਆਂ ਉਸਤਾਦ। ਇਹ ਤਾਂ ਇਹ ਨਹੀਂ ਫਿਰਦੀਆਂ ਕੁੜੀ ਜਾਵੇ ਦੀਆਂ। ਉਹ ਵੀ ਪਹਿਲਾਂ ਲੱਗੇ ਆ ਲਾਉਣ ਬਲੈਕੀ। ਇਹ ਮੋਢੇ ਤਾਂ ਚੱਕਣਾ ਮੁੜ ਕੇ।
ਚਲੋ ਨਹੀਂ ਕਹਿੰਦੇ ਪੱਟੋਂ ਦੇ ਹਿਸਾਬ ਨਾਲ। ਗੂੜਾ ਕਰਾਂ।
ਇਹਦਾ ਹਰਾ ਨਹੀਂ।
ਹੈਂ? ਹੈਗਾ ਬਲੈਕ ਆ, ਉਹ ਲਿਫਾਫਾ ਹੈਗਾ ਇਹਦਾ ਹਰਾ ਆ। ਨਹੀਂ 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 ਨਹੀਂ, ਹਰਾ ਨਹੀਂ ਪਾਇਆ, ਕਾਲਾ ਪਾਇਆ।
ਤੂੰ ਹਰਾ ਤਾਂ ਨਹੀਂ ਪਾ ਲਿਆ? ਹਰਾ ਆ ਇਹ। ਲੋ ਵੀ ਆਹ ਲੱਗੇ ਆ ਬਣਾਉਣ ਪੱਥਰ ਡਾਈ। ਉਹ ਰੰਗ ਕਾਲਾ ਲਿਆਂਦਾ ਸੀ, ਉਹਦਾ ਹਰਾ ਲੱਗੀ ਜਾਂਦਾ ਕੁੜੀ ਜਾਵੇ ਦਾ। ਹੁਣ ਆ ਪੱਥਰ ਡਾਈ ਲਾਵਾਂਗੇ ਹੁਣ। ਸ਼ੈਂਪੂ ਹੈ ਨਹੀਂ ਆਪਾਂ ਨੂੰ, ਸ਼ੈਂਪੂ ਲਿਆਉਣਾ ਪੈਣਾ, ਸ਼ੈਂਪੂ ਲਿਆਉਂਦੇ ਆ। ਲੋ ਵੀ ਭਰਾਓ, ਕਈ ਵੀਰਾਂ ਦਾ ਮੈਸੇਜ ਆਇਆ ਸੀ ਕਿ ਆਪਣਾ ਘਰ ਦਾ ਅੰਦਰੋਂ ਦਿਖਾਓ ਹਨਾ, ਤੁਸੀਂ ਵੀ ਆਪਣਾ ਘਰ ਦਿਖਾਓ। ਤੇ ਆਹ ਲੋ ਵੀ, ਆਹ ਘਰ ਆ ਆਪਣਾ। ਤੇ ਆਹ ਬੈਠਾ ਸ਼ੀਲਾ ਮਲਕਪੁਰੀਆ। ਸ਼ੀਲਾ, ਕੀ ਕਰੀ ਜਾਂਦਾ ਹੈਂ?
ਵਾਹ ਵਾਹ। ਵੀਡੀਓ ਭੇਜਣ ਲੱਗਾ ਤੇਰੇ ਵਰਗੇ ਭਰਾ ਨੂੰ।
ਅੱਛਾ। ਤੇ ਆਹ ਪਿੰਡ ਮਲਕਪੁਰ ਆ, ਫਗਵਾੜੇ ਵਿੱਚ ਪੈਂਦਾ ਇਹ। ਤੇ ਕਈ ਭਰਾ ਕਹਿੰਦੇ ਸੀ ਵੀ ਤੁਹਾਡਾ ਪਿੰਡ ਕਿੱਥੇ ਆ, ਕਿੱਥੇ ਨਹੀਂ। ਆਹ ਆਪਣਾ ਘਰ ਆ ਵੀਰ। ਤੇ ਆਹ ਛੋਟਾ ਜਿਹਾ ਗਾਰਡਨ ਆ, ਫੁੱਲ ਫੁੱਲ ਲਾਏ ਆ। ਤੇ ਆਹ ਆਪਣਾ ਮੌਸਮੀਆਂ ਮਸੂਮੀਆਂ ਦਾ ਬੂਟਾ, ਫਰੂਟ ਫਰਾਟ ਆਪਣੇ ਘਰ ਵਾਸਤੇ ਲਾਇਆ। ਆਹ ਆਪਣਾ ਘਰ ਆ। ਆਪਾਂ ਪਹਿਲਾਂ ਵੀ ਦਿਖਾਇਆ ਸੀ ਇੱਕ ਵੀਡੀਓ ਦੇ ਵਿੱਚ, ਪਰ ਉਹ ਵੀਡੀਓ ਪੁਰਾਣੀਆਂ ਹੋ ਗਈਆਂ ਤੇ ਦੁਬਾਰਾ ਹੁਣ ਕਈਆਂ ਦੇ ਕਮੈਂਟ ਆਉਂਦੇ ਸੀ ਕਿ ਇੱਕ ਦਿਖਾਓ ਹਨਾ। ਆਹ ਘਰ ਆ ਆਪਣਾ।
ਇੱਥੋਂ ਜਾਂਦੇ ਆ ਅੰਦਰ ਹੁਣ। ਆ ਆਪਣਾ ਝੋਟਾ ਲਵੇਟਿਆ, ਇਹਨੂੰ ਠੰਡ ਨਾ ਲੱਗ ਜਾਵੇ ਕਿਤੇ। ਇਹਦਾ ਯਾਰ ਕੰਮ ਕਰਾਉਣ ਵਾਲਾ ਆ ਤੇ ਉਹੋ ਹੀ ਚੱਲਦੀ ਜ਼ਿਆਦਾ। ਇਹ ਕੱਢਾਂਗੇ ਤੇ ਗੱਡੀ ਘਰ ਦੇ ਲੈ ਕੇ ਗਏ ਆ ਕਿਤੇ ਤੇ ਆਪਾਂ ਘਰੇ ਹੀ ਆ। ਆਹ ਚੈੱਕ ਕਰੋ ਯਾਰ, ਉਹ ਫਲਿੱਕਰਿੰਗ ਵਾਈ ਦੇ ਫਲਿੱਕਰ। ਆਹ ਆਪਣਾ ਹੈਗਾ ਡਰਾਇੰਗ ਰੂਮ। ਬਾਕੀ ਨਾਮ ਨੂਮ ਆਪਣੇ ਇੱਦਾਂ ਹੀ ਇੱਧਰ ਉੱਧਰ ਖਿਲਰੇ ਫਿਰਦੇ ਆ ਤੇ ਇੱਕ ਰੂਮ ਬਣਾਵਾਂਗੇ, ਉੱਥੇ ਟਿਕਾਇਆ ਕਰਾਂਗੇ ਹੁਣ। ਆਹ ਹੈਗਾ ਆਪਣਾ, ਜਿੰਨੇ ਵੀ Kabutar ਭਾਈ, ਜਿੰਨੇ ਵੀ ਭਰਾ ਆਪਣੇ ਕਬੂਤਰਬਾਜ਼ ਆ, ਸਾਰੇ ਇੱਥੇ ਹੀ ਆ ਕੇ ਬਹਿੰਦੇ ਆ ਆਪਣੇ ਕੋਲ, ਜਿਹੜੇ ਵੀ ਮਿਲਣ ਆਉਂਦੇ ਆ। ਆਹ ਫਰਿੱਜ ਆ ਜਿਹੜੀ ਆਪਾਂ ਸੰਗਤਪੁਰੋਂ ਪਿੰਡੋਂ ਜਿੱਤੀ ਸੀਗੀ ਤੇ ਆਹ ਐਲਸੀਡੀਆਂ ਵੀ ਜਿੱਤੀਆਂ ਹੀ ਆ ਜਿਹੜੀਆਂ ਲੱਗੀਆਂ ਲੁੱਗੀਆਂ ਆ। ਹੋਰ ਵੀ ਨਾਮ ਕਈ ਆ ਇੱਧਰ ਉੱਧਰ ਲਕੋਏ ਆ ਆਪਾਂ ਘਰ 'ਚ ਗੱਡੀ ਦੇ ਆ, ਕਿਉਂਕਿ ਨਹੀਂ ਤਾਂ ਘਰ ਦੇ ਟੰਗ ਦਿੰਦੇ ਫੜ ਕੇ, ਕਿ ਨਹੀਂ ਸ਼ੀਲੇ?
ਹੂੰ,
ਇਹ ਲਕੋ ਕੇ ਰੱਖਣੇ ਪੈਂਦੇ ਹੈ।
ਸਹੀ ਗੱਲ ਆ।
ਇੱਕ ਇਹਦੇ ਘਰੇ ਇੱਧਰ ਪਈ, ਇਹਦੇ ਵੱਲ ਪਈ ਆ ਇੱਕ ਵਾਸ਼ਿੰਗ ਮਸ਼ੀਨ।
ਬੋਲ ਮੱਲ ਪਹਿਲੀ ਚੱਲੀ ਜਾਂਦੀ ਆ, ਪੱਖੇ ਤਾਂ ਚਲਾਈਦੇ ਆ।
ਚਲਾਉਣਾ ਕਿ ਨਹੀਂ ਹਜੇ? ਪੱਖੇ ਸਭ ਪੱਖੇ ਲਾਪਿਆਂ ਚਲਾਉਣਾ ਹੈ। ਤੇ ਆਹ ਬਾਬੇ ਦਾਸ ਹੁਣਾਂ ਦਾ ਕਮਰਾ, ਇਹ ਹੈਗਾ ਆਪਣਾ ਰੂਮ। ਇੱਥੇ ਆਪਾਂ ਸੋਈਦਾ ਤੇ ਬਾਕੀ ਘਰ ਸਾਰਾ ਘਰਦਿਆਂ ਤੋਂ, ਆਪਣੇ ਕੋਲ ਇੱਕ ਰੂਮ ਹੀ ਆ ਆਹ। ਹੈਂ, ਸਾਡੇ ਕੋਲ ਰੂਮ ਹੀ ਆ, ਰੂਮ 'ਚ ਹੀ ਧੱਕਾ ਚੱਲਦਾ ਬਸ। ਰੂਮ 'ਚ ਹੀ ਆਪਾਂ ਐਂ ਚੌੜੇ ਹੋ ਕੇ ਪਈਦਾ ਕੱਲਮ ਕੱਲੇ। ਕਿੱਦਾਂ ਫਿਰ ਤੂੰ ਫੋਨ 'ਚੋਂ ਕੱਢੀ ਜਾਂਦਾ?
ਮੈਂ ਵੀਡੀਓ ਭੇਜਦਾ ਪਿਆ ਮੁਰਗੇ ਦੀ ਯਾਰ,
ਉਹ ਮੁਰਗਿਆਂ ਦੀ ਵੀ ਵੀਡੀਓ ਬਣਾਉਣੀ ਯਾਰ ਆਪਾਂ ਕਿਸੇ ਦਿਨ।
ਤੇ ਮੈਂ ਭੇਜਦਾ ਵਿੱਚ।
ਪਾਈ ਹਾਂ ਮੈਨੂੰ, ਪਾਈਏ ਵਿੱਚ ਲਾਉਂਦੇ ਆ। ਤੇ ਓਕੇ ਬਾਬਿਓ, ਮਿਲਦੇ ਆ ਅਗਲੀ ਵੀਡੀਓ 'ਚ। ਜੇ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਆਪਾਂ ਅਗਲੀ ਵੀਡੀਓ ਕਿਸ ਨੁਕਤੇ ਤੇ ਪਾਈਏ। ਤੇ ਅੱਜ ਦਾ ਵਲੌਗ ਕੋਈ ਵੀ ਨੁਕਤੇ ਤੇ ਨਹੀਂ ਸੀ, ਸਿਰਫ ਕਬੂਤਰਾਂ ਨੂੰ ਰੰਗ ਰੁੰਗ ਲਾਇਆ ਤੇ ਇੰਨਾ ਹੀ ਸੀ। ਤੇ ਆਪਣਾ ਪਿਆਰ ਜਿੱਦਾਂ ਤੁਸੀਂ ਹਰੇਕ ਵਾਰੀ ਵਲੌਗ ਨੂੰ ਦਿੰਦੇ ਆ, ਇੱਦਾਂ ਹੀ ਪਿਆਰ ਦਿੰਦੇ ਰਹੋ। ਤੇ ਮਿਲਦੇ ਆ ਅਗਲੀ ਵੀਡੀਓ 'ਚ, ਤੇ ਲਾਈਕ ਜ਼ਰੂਰ ਕਰ ਦਿਆ ਕਰੋ।